ਸਤਿ ਸ੍ਰੀ ਅਕਾਲ ਦੋਸਤੋ, FIVE RIVER NEWS ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ, ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਖਬਰਾਂ ਦੇ ਨਾਲ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸੋ ਸਭ ਤੋਂ ਪਹਿਲਾਂ ਮੌਸਮ ਨਾਲ ਸੰਬੰਧਿਤ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤੁਹਾਡੇ ਨਾਲ ਮੌਸਮ ਦੀ ਖਬਰ ਸਾਂਝੀ ਕਰਦੇ ਹਾਂ। ਪੰਜਾਬ 'ਚ ਜੋ ਮੌਸਮ ਦਾ ਬਦਲਿਆ ਮਿਜਾਜ, ਤੇਜ਼ ਹਨੇਰੀ ਨਾਲ ਛਾਈ ਕਾਲੀ ਘਟਾ, ਭਿਆਨਕ ਗਰਮੀ ਤੋਂ ਮਿਲੀ ਰਾਹਤ। ਜੀ ਹਾਂ, ਪੰਜਾਬ ਵਿੱਚ ਅੱਜ ਅਚਾਨਕ ਮੌਸਮ ਨੇ ਆਪਣਾ ਮਿਜਾਜ ਬਦਲ ਲਿਆ ਹੈ। ਦੁਪਹਿਰ ਕਰੀਬ 4 ਵਜੇ ਮੌਸਮ ਨੇ ਮਿਜਾਜ ਬਦਲਿਆ, ਜਿੱਥੇ ਗਰਮੀ ਤੋਂ ਰਾਹਤ ਦਵਾਈ, ਉੱਥੇ ਹੀ ਆਸਮਾਨ ਦੇ ਵਿੱਚ ਛਾਏ ਹੋਏ ਕਾਲੇ ਬੱਦਲਾਂ ਤੇ ਹਨੇਰੀ ਕਾਰਨ ਉੱਡੀ ਧੂੜ, ਜਿਸ ਕਾਰਨ ਦਿਨੇ ਹੀ ਦਿਨ ਦੇ ਸਮੇਂ ਗਹਿਰਾ ਹਨੇਰਾ ਛਾ ਗਿਆ। ਜੀ ਹਾਂ, ਜਲੰਧਰ, ਹੁਸ਼ਿਆਰਪੁਰ ਸਮੇਤ ਫਿਰੋਜ਼ਪੁਰ ਦੇ ਕਈ ਦੱਖਣੀ ਖੇਤਰਾਂ ਦੇ ਵਿੱਚ ਜਿਹੜਾ ਇਹ ਹਨੇਰਾ ਛਾ ਗਿਆ, ਜਿਸ ਕਾਰਨ ਤੇਜ਼ ਹਵਾਵਾਂ ਦਾ ਵੀ ਜਿਹੜਾ ਝੱਖੜ ਦੇਖਣ ਨੂੰ ਮਿਲਿਆ ਇਹਨਾਂ ਥਾਵਾਂ ਤੇ। ਇਸ ਤੋਂ ਬਾਅਦ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿੱਥੇ ਤੇਜ਼ ਹਨੇਰੀ ਦੇ ਕਾਰਨ ਉੱਥੇ ਹੀ ਤੇਜ਼ ਬਾਰਿਸ਼ ਵੀ ਦੇਖਣ ਨੂੰ ਮਿਲੀ, ਮੌਸਮ ਸੁਹਾਣਾ ਹੋ ਗਿਆ, ਮੌਸਮ ਦਾ ਜਿਹੜਾ ਮਿਜਾਜ ਬਦਲਿਆ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪੈ ਰਹੀ ਲੂੰ ਭਰੀ ਗਰਮੀ, ਜਿੱਥੇ ਤਾਪਮਾਨ 40 ਡਿਗਰੀ ਤੋਂ ਪਾਰ ਹੋ ਗਿਆ ਸੀ, ਮੀਂਹ ਹਨੇਰੀ ਤੋਂ ਬਾਅਦ ਜਿਹੜਾ ਅਚਾਨਕ ਇੱਕ ਵੱਡੀ ਗਿਰਾਵਟ ਤਾਪਮਾਨ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਮਿਲੀ ਹੈ। ਹਾਲਾਂਕਿ ਮੌਸਮ ਵਿਭਾਗ ਨੇ 10 ਮਈ ਨੂੰ ਮੌਸਮ ਦੇ ਬਦਲਾਅ ਦੇ ਵਿੱਚ ਲਾਗੇ ਤੋਂ ਅਲਰਟ ਜਾਰੀ ਕੀਤਾ ਹੈ, ਜਿਸ ਦੌਰਾਨ ਅੱਜ ਅਚਾਨਕ ਆਈ ਤੇਜ਼ ਹਨੇਰੀ ਕਾਰਨ ਜੀਵਨ ਅਸਤ ਵਿਅਸਤ ਹੋ ਗਿਆ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤੇ ਕਈ ਪਿਛਲੇ ਦਿਨਾਂ ਦੀ ਜੇ ਗੱਲ ਕੀਤੀ ਜਾਵੇ ਤੇ ਪਿਛਲੇ ਦਿਨੀਂ ਪੰਜਾਬ 'ਚ ਬਾਰਿਸ਼ ਦੇ ਨਾਲ ਗੜੇਮਾਰੀ ਵੀ ਹੋਈ ਸੀ। ਮਾਹਿਰਾਂ ਦਾ ਕਹਿਣਾ ਹੈ ਕਿ ਗੜੇਮਾਰੀ ਖੜ੍ਹੀ ਫਸਲ ਦਾ ਜਿਹੜਾ ਵਧੇਰੇ ਨੁਕਸਾਨਦਾਇਕ ਸੀ। ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਯੈਲੋ ਅਲਰਟ ਜਾਰੀ ਹੈ, ਜਿਸ ਤੋਂ ਬਾਅਦ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਬਦਲਾਅ ਹੋ ਸਕਦਾ ਹੈ। ਮਾਹਿਰਾਂ ਨੇ ਕਿਹਾ ਹੈ ਕਿ ਯੈਲੋ ਅਲਰਟ ਕਈ ਵਾਰੀ ਔਰੇਂਜ ਅਲਰਟ ਦੇ ਵਿੱਚ ਬਦਲਿਆ ਦੇਖਿਆ ਗਿਆ ਹੈ, ਜਿਸ ਕਾਰਨ ਸੰਬੰਧਿਤ ਲੋਕਾਂ ਨੂੰ ਇੰਤਜ਼ਾਮ ਕਰ ਲੈਣੇ ਚਾਹੀਦੇ ਹਨ। ਜੀ ਹਾਂ, ਇਹ ਸੀਗੀ ਜੋ ਅਪਡੇਟ ਮੌਸਮ ਨਾਲ ਸੰਬੰਧਿਤ ਸੀਗੀ, ਜੋ ਤੁਸੀਂ ਅਚਾਨਕ ਗਰਮੀ ਤੋਂ ਬਾਅਦ ਵੱਡੀ ਤਬਦੀਲੀ ਮੌਸਮ ਦੇ ਵਿੱਚ ਦੇਖੀ ਹੈ।